ਅ, ਕੁੱਟੀ ਸਾਹਿਬ, ਜਿਹੜਾ ਪੰਜਾਬ ਸਰਕਾਰ ਨੇ ਇਹ ਫੈਸਲਾ ਕੀਤਾ ਲੈਂਡ ਪੂਲਿੰਗ ਨੂੰ ਵਾਪਸ ਲੈਣ ਦਾ, ਇਹਨੂੰ ਕਾਨੂੰਨੀ ਨੁਕਤਾ ਨਿਗਾਹ ਨਾਲ ਤੁਸੀਂ ਕਿਵੇਂ ਦੇਖਦੇ ਹੋ?
ਇਹ ਜਿਹੜਾ ਫੈਸਲਾ ਹੈ ਜੀ, ਇਹ ਬਿਲਕੁਲ ਕਿਸਾਨਾਂ ਦੇ ਤੇ ਆਮ ਪੰਜਾਬੀਆਂ ਦੇ ਅੱਖਾਂ ਦੇ ਵਿੱਚ ਘੱਟਾ ਪਾਇਆ ਜਾ ਰਿਹਾ। ਪਹਿਲੀ ਗੱਲ ਤਾਂ ਚਾਰ ਦਿਨ ਪਹਿਲਾਂ ਤਾਂ ਹਾਈ ਕੋਰਟ ਦੇ ਵਿੱਚ ਸਰਕਾਰ ਅੜਦੀ ਹੈ ਕਿ ਅਸੀਂ ਇਹ ਪਾਲਿਸੀ ਵਾਪਸ ਨਹੀਂ ਲੈਣੀ। ਹਾਈ ਕੋਰਟ ਨੇ ਝਾੜ ਵੀ ਪਾਈ ਕਿ ਤੁਸੀਂ ਜਿਹੜੇ ਕਿਸਾਨਾਂ ਦੀ ਜ਼ਮੀਨ ਲੈਣੀ ਹੈ, ਉਹਨਾਂ ਵਾਸਤੇ ਤੁਹਾਡੇ ਕੋਲੇ ਕੋਈ ਪਲੈਨਿੰਗ ਨਹੀਂ ਕਿਸੇ ਤਰ੍ਹਾਂ ਦੀ। ਅਸਲ 'ਚ ਬੜੀ ਕਾਹਲੀ 'ਚ, ਪਤਾ ਨਹੀਂ ਤਾਂ ਸਰਕਾਰ ਨੂੰ ਇਹ ਲੱਗਦਾ ਵੀ ਬਹੁਤ ਥੋੜਾ ਸਮਾਂ ਰਹਿ ਗਿਆ, ਵੀ ਜਲਦੀ ਨਾਲ ਅਸੀਂ ਜਿਹੜੇ ਆਪਣੀ ਪਾਰਟੀ ਵਾਸਤੇ ਫੰਡਾਂ ਦਾ ਪ੍ਰਬੰਧ ਕਰ ਲਈਏ। ਜਿਵੇਂ ਕਿ ਰੌਲਾ ਵੀ ਪੈ ਰਿਹਾ ਕਿ ਵੱਡੇ ਵੱਡੇ ਉਦਯੋਗਪਤੀਆਂ ਤੋਂ ਬਹੁਤ ਕਿ ਵੱਡੇ ਵੱਡੇ ਉਦਯੋਗਪਤੀਆਂ ਤੋਂ ਬਹੁਤ ਪੈਸਾ ਲਿਆ ਇਹਦੇ ਵਾਸਤੇ, ਤਾਂ ਉਹ ਕੀਤਾ ਜਾ ਰਿਹਾ ਸੀ। ਦੋ ਦਿਨਾਂ 'ਚ ਹੀ ਕਿਸਾਨਾਂ ਦੀਆਂ ਭਾਵਨਾਵਾਂ ਦਾ ਪਤਾ ਵੀ ਲੱਗ ਗਿਆ ਸਰਕਾਰ ਨੂੰ। ਤਾਂ ਜੇ ਇਸ ਨੂੰ ਵਾਪਸ ਲੈਣਾ ਸੀ ਤਾਂ ਜਿਸ ਤਰ੍ਹਾਂ ਇਹ ਪਾਲਿਸੀ ਆਈ ਸੀ, ਉਸੇ ਤਰ੍ਹਾਂ ਇਹਨੂੰ ਇੱਕ ਪ੍ਰਕਿਰਿਆ ਅਪਣਾ ਕੇ ਵਿਧਾਨ ਸਭਾ 'ਚ ਪੇਸ਼ ਕਰਨਾ ਸੀ। ਫਿਰ ਉਸ ਤੋਂ ਬਾਅਦ ਜਿਹੜੇ ਹੈ ਗਵਰਨਰ ਸਾਹਿਬ ਦੇ ਦਸਤਖਤ ਹੋਣੇ ਸੀ, ਉਸ ਤਰ੍ਹਾਂ ਨਾਲ ਇਹਨੂੰ ਵਾਪਸ ਲੈਣਾ ਸੀ। ਤਾਂ ਇੱਕਦਮ ਇਲਹਾਮ ਹੁੰਦਾ ਵੀ ਕਿਸਾਨ ਹੈ ਜਿਹੜੇ, ਉਹਨਾਂ ਦਾ ਸਾਨੂੰ ਬੜਾ ਦਰਦ ਆ ਗਿਆ। ਲੋਕਾਂ ਨੂੰ ਤਾਂ ਉਮੀਦ ਸੀ ਕਿ ਇਹ ਸਰਕਾਰ ਖੇਤੀ ਪਾਲਿਸੀ ਲੈ ਕੇ ਆਊਗੀ। ਪੰਜਾਬ ਨੂੰ ਲੀਡਰਲੈਸ ਤਾਂ ਪਹਿਲਾਂ ਹੀ ਕਰਤਾ ਸੀ ਜੀ, ਹੁਣ ਪੰਜਾਬ ਨੂੰ ਲੈਂਡਲੈਸ ਕਰਨ ਦੀਆਂ ਜਿਹੜੀਆਂ ਸਕੀਮਾਂ ਉਹਦੇ ਵਿੱਚ ਜਿਹੜਾ ਇਹ ਆਪਣਾ ਯੋਗਦਾਨ ਸਰਕਾਰ ਪਾ ਰਹੀ ਆ। ਪੰਜਾਬ ਨੂੰ, ਇੱਕ ਮਿੰਟ,
ਹਾਂਜੀ,
ਪੰਜਾਬ ਨੂੰ ਲੀਡਰਲੈਸ ਤਾਂ ਪਹਿਲਾਂ ਹੀ ਕਰਤਾ ਸੀ, ਹੁਣ ਪੰਜਾਬ ਨੂੰ ਲੈਂਡਲੈਸ ਕਰਨ ਦੀਆਂ ਜਿਹੜੀਆਂ ਸਕੀਮਾਂ ਤੇ ਉਹਦੇ 'ਚ ਜਿਸ ਤਰ੍ਹਾਂ ਮੋਦੀ ਸਾਹਿਬ ਨੇ ਪਹਿਲਾਂ ਕਾਨੂੰਨ ਲਿਆ ਕੇ ਜਿਹੜਾ ਹੈਗਾ ਲੈਂਡਲੈਸ ਕਰਨਾ ਸੀ ਕਿਸਾਨਾਂ ਨੂੰ, ਜਦੋਂ ਉਹ ਕਾਮਯਾਬ ਨਹੀਂ ਹੋਏ ਤਾਂ ਹੁਣ ਉਹ ਇਸ ਆਪ ਸਰਕਾਰ ਰਾਹੀਂ ਉਹੀ ਵਿਉਂਤਬੰਦੀ ਹੈ, ਉਸੇ ਤਰ੍ਹਾਂ ਨਾਲ ਇਹ ਕੀਤਾ ਜਾ ਰਿਹਾ। ਔਰ ਦੂਜੇ ਪਾਸੇ ਤੁਸੀਂ ਦੇਖੋ ਵੀ ਹਜ਼ਾਰਾਂ ਏਕੜ ਜ਼ਮੀਨ ਪੰਜਾਬ ਦੀ ਜਿਹੜੀ ਆ ਉਹ ਵੱਡੇ ਵੱਡੇ ਪ੍ਰੋਜੈਕਟ ਬਣਾ ਕੇ ਸੜਕਾਂ ਦੇ ਉਹਦੇ ਵਿੱਚ ਐਕਵਾਇਰ ਕੀਤੀ ਗਈ ਆ, ਔਰ ਉਹਨਾਂ ਸੜਕਾਂ ਦਾ ਜਿਨ੍ਹਾਂ ਦਾ ਪੰਜਾਬੀਆਂ ਨੂੰ ਕੋਈ ਫਾਇਦਾ ਨਹੀਂ ਹੋਣਾ, ਤੁਹਾਡੇ ਪਿੰਡ ਤੋਂ, ਤੁਹਾਡੇ ਖੇਤਾਂ ਤੋਂ ਦਸ ਦਸ ਫੁੱਟ ਉੱਪਰ ਦੀ ਉਹ ਸੜਕ ਲੰਘ ਜਾਣੀ ਹੈ ਤੇ ਉੱਥੇ ਅੰਬਾਨੀ ਅਡਾਨੀ ਦੇ ਜਿਹੜੇ ਬਿਜ਼ਨਸ ਉਹਨਾਂ ਦਾ ਹੋਣਾ ਹੈ, ਉਹ ਗੁਜਰਾਤ ਤੋਂ ਲੈ ਕੇ ਤੇ ਬਾਰਡਰ ਤੱਕ ਹੋਣਾ ਹੈ। ਸਾਨੂੰ ਉਹਦਾ ਕੀ ਫਾਇਦਾ ਹੋਇਆ? ਤਾਂ ਕੁਝ ਜ਼ਮੀਨ ਉਹਨਾਂ 'ਚ ਰੋਕ ਲਈ, ਕੁਝ ਹੋਰ ਪ੍ਰੋਜੈਕਟ ਪੈਂਤੀ ਕੇ ਅਠੱਤੀ ਅੱਜ ਮੈਂ ਸੁਣਿਆ ਸੀ ਵੀ ਜਿਹੜੇ ਪੈਂਡਿੰਗ ਪਏ ਆ ਹਜੇ, ਜਿਹੜੀਆਂ ਸੜਕਾਂ ਪੰਜਾਬ 'ਚ ਦੀ ਕੱਢਣੀਆਂ, ਕੁਝ ਸੜਕਾਂ ਦੇ ਵਿੱਚ ਰੋਕ ਦਿਓ, ਬਾਕੀ ਕਲੋਨੀਆਂ ਬਣਾ ਕੇ ਰੋਕ ਦਿਓ। ਔਰ ਕਲੋਨੀਆਂ ਜਿਨ੍ਹਾਂ ਦੀ ਡਿਮਾਂਡ ਹੀ ਹੈ ਨਹੀਂ, ਪਹਿਲਾਂ ਵਾਲੀਆਂ ਕਲੋਨੀਆਂ ਖਾਲੀ ਪਈਆਂ। ਇਸ ਸਰਕਾਰ ਨੂੰ ਇੱਕ ਪਾਸੇ ਮੰਗ ਕੀਤੀ ਜਾ ਰਹੀ ਸੀ ਖੇਤੀ ਪਾਲਿਸੀ ਬਣਾਓ, ਉਹ ਖੇਤੀ ਪਾਲਿਸੀ ਨਹੀਂ ਬਣਾਈ, ਤੇ ਜਿਹਦੀ ਡਿਮਾਂਡ ਹੀ ਹੈ ਨਹੀਂ ਵੀ ਕਲੋਨੀਆਂ ਬਣਾਓ ਤੇ ਸਾਨੂੰ ਕਲੋਨੀਆਂ ਦਿਓ, ਘਰ ਦਿਓ, ਕੋਈ ਡਿਮਾਂਡ ਹੀ ਨਹੀਂ ਕਰ ਰਿਹਾ, ਤਾਂ ਉਹ ਜਿਹੜੀ ਆ ਪਾਲਿਸੀ ਹੈ ਸਰਕਾਰ ਲੈ ਕੇ ਆਈ ਸੀ। ਤਾਂ ਇਹ ਹਜੇ ਮੈਨੂੰ ਲੱਗਦਾ ਇਹਨੂੰ ਵੇਟ ਐਂਡ ਵਾਚ ਦੇਖਣਾ ਚਾਹੀਦਾ ਸਰਕਾਰ ਕਰਦੀ ਕੀ ਹੈ। ਪਰ ਜੋ ਇੰਨੀ ਖੁਸ਼ੀ ਮਨਾਉਣ ਦਾ ਮੈਨੂੰ ਲੱਗਦਾ ਹਜੇ ਸਮਾਂ ਨਹੀਂ ਹੈ, ਕਿਉਂਕਿ ਇਹ ਸਿਰਫ ਅੱਖਾਂ 'ਚ ਘੱਟਾ ਪਾਇਆ ਜਾ ਰਿਹਾ। ਤੇ ਇਸ ਨੂੰ ਜਿਹੜਾ ਹੈਗਾ ਜੇ ਵਾਪਸ ਹੀ ਲੈਣਾ ਤਾਂ ਕਾਨੂੰਨੀ ਪ੍ਰਕਿਰਿਆ ਅਪਣਾ ਕੇ ਇਹਨੂੰ ਵਾਪਸ ਲੈਣਾ ਚਾਹੀਦਾ ਜੀ।